Baby, when you see me coming, yeah, you better run for cover. 'Cause you know when I find you, yeah, I'm gonna be your lover. Baby, when you see me coming, yeah, you better.
ਰਹਿਮਤ ਹੈ ਮਾਲਕ ਦੀ, ਬਚ ਕੇ ਕਿਵੇਂ ਅਗਨ ਵਿੱਚ ਰਹਿੰਦੇ, ਭੱਠੀ ਵਿੱਚ ਭੱਠ ਬਣਦੇ, ਸਤਿਗੁਰ ਸੇਕ ਡਰੋਲੀ ਸਹਿੰਦੇ, ਸੇਕ ਡਰੋਲੀ ਸਹਿੰਦੇ।
ਸਿੱਖ ਪਿਆਰਿਆਂ ਨੇ ਝਟਪਟ ਗੁਰਾਂ ਦੀ ਰਮਜ ਪਛਾਣੀ, ਲਈ ਆਉਂਦੇ ਖੂਹੇ ਤੋਂ ਭਰ ਭਰ ਗਾਗਰ ਦੇ ਵਿੱਚ ਪਾਣੀ, ਲਈ ਆਉਂਦੇ ਖੂਹੇ ਤੋਂ ਭਰ ਭਰ ਗਾਗਰ ਦੇ ਵਿੱਚ ਪਾਣੀ।
ਸਿੱਖ ਨੂੰ ਨਾ ਸੇਕ ਲੱਗੇ, ਸਿੱਖ ਨੂੰ ਨਾ ਸੇਕ ਲੱਗੇ, ਮੀਰੀ ਪੀਰੀ ਵਾਲੇ ਕਹਿੰਦੇ, ਭੱਠੀ ਵਿੱਚ ਭੱਠ ਬਣਦਾ, ਸਤਿਗੁਰ ਸੇਕ ਡਰੋਲੀ ਸਹਿੰਦੇ, ਸੇਕ ਡਰੋਲੀ ਸਹਿੰਦੇ।
ਰੱਖ ਡੋਰੀ ਮਾਲਕ ਦਾ, ਨਾਮ ਹੈ ਮੋਰ ਵਾਲਿਆ ਜੱਟ ਦਾ, ਲੱਗਿਆ ਨਾ ਸੇਕ ਰਤਾ, ਅੱਠੀਂ ਕਰ ਕਮਲ ਜੀ ਤਪਦਾ, ਲੱਗਿਆ ਨਾ ਸੇਕ ਰਤਾ, ਅੱਠੀਂ ਕਰ ਕਮਲ ਜੀ ਤਪਦਾ।
ਸਤਿਗੁਰ ਹੈ
ਡੋਰੀ ਮਾਲਕ ਤੇ, ਨਾਮ ਹੈ ਮੋਰਾਂ ਵਾਲੀਆ ਜੱਟ ਦਾ। ਰੱਖ ਡੋਰੀ ਮਾਲਕ ਤੇ, ਨਾਮ ਹੈ ਮੋਰਾਂ ਵਾਲੀਆ ਜੱਟ ਦਾ। ਲੱਗਿਆ ਨਾ ਸੇਕ ਰਤਾ, ਭੱਠ ਕਮਲ ਗੋਰੀ ਜੀ ਤਪਦਾ।
ਸਤਿਗੁਰ ਹੈ ਕੋਲ ਖੜੇ, ਸੁੱਖ ਨੂੰ ਇਹ ਚਮਕਾਰੇ ਪੈਂਦੇ। ਭੱਠੀ ਵਿੱਚ ਭੱਠ ਬਲਦਾ, ਸਤਿਗੁਰ ਸੇ ਕਰੇ। ਭੱਠੀ ਵਿੱਚ ਭੱਠ ਬਲਦਾ, ਸਤਿਗੁਰ ਸੇ ਕਰੋਲੀ ਸਹਿੰਦੇ।
ਲਾਜ ਨਿਭਾਲਿਆ ਦੀ ਬਾਬਾ ਨਿਜਾਤ ਜੀ ਕਹਿੰਦੇ।
ਪੱਟੀ ਵਿੱਚ ਭੱਠ ਵਲਦਾ ਤੇ ਸਤਿਗੁਰ ਸੇਕ ਡਰੋਲੀ ਸੀ। ਸਿੱਖ ਬੈਠਾ ਭੱਠ ਵਿੱਚ, ਮਗਰ ਚੜੀ ਆਉਂਦੀ ਵਾਰ, ਆਗੇ ਮਾਰੇ ਦਾ ਕੰਮ ਰਿਆ, ਪੈੜ ਤੇਰੇ ਵੱਲ ਆ ਰਹੀ ਏ, ਦੱਸ ਕਿੱਥੇ ਲੁਕੋਇਆ ਈ ਉਹ ਸੂਰਮਾ ਜਿਹੜਾ ਸਾਡੇ ਤਿੰਨ ਦੀ ਵੀ ਮਹਿਲਾਂ ਵਿੱਚ ਡਾਕਾ ਮਾਰਿਆ ਹੈ? ਉਹ ਮੇਰਾ ਕਹਿਣ ਲੱਗਾ, ਜੀ ਮੈਂ ਗਰੀਬ ਨੇ ਕਿਹਨੂੰ ਲੁਕਾਉਣਾ ਆ, ਨਿੱਕੀ ਜਿਹੀ ਇੱਕ ਕੋਠੜੀ ਏ, ਇਹ ਹੀ ਏ ਗਰੀਬ ਕੋਲ, ਵੇਖ ਲਓ, ਫੜ ਲਓ, ਸਜ਼ਾ ਤੇ ਤੁਸੀਂ ਦੇ ਹੀ ਦੇਣੀ ਹੈ ਜੇ ਫੜਿਆ ਗਿਆ। ਉਧਰ ਵੇਖਿਆ, ਇੱਧਰ ਵੇਖਿਆ, ਕਿੱਥੋਂ ਗੱਲ ਆ ਬਈ? ਕਹਿਣ ਲੱਗਾ ਉਧਰ ਚੱਲੋ, ਕੋਈ ਕਹਿੰਦਾ ਉਧਰ ਚੱਲੋ। ਬਾਬਾ ਹਨੇਰਾ ਹੋ ਗਿਆ ਤੇ ਉਹਦੇ ਦਿਲ 'ਚ ਖਿਆਲ ਆਇਆ, ਸਿੱਖ ਦੇ ਵਿੱਚ ਸ਼ਰਧਾ ਤੇ ਬੜੀ ਸੀ, ਪਰ ਅੱਗ ਕਿਸੇ ਦਾ ਲਿਹਾਜ਼ ਥੋੜੀ ਕਰਦੀ ਹੈ ਤੇ ਸਾੜ ਹੀ ਦਿੰਦੀ ਹੈ। ਬੜੀ ਮੁਸ਼ਕਲ ਦੇ ਨਾਲ ਕੜਾਹਾ ਪਾਸੇ ਖਿੱਚਿਆ ਈ, ਕੀ ਵੇਖਦਾ, ਸਿੱਖ ਦਾ ਅਡੋਲ ਚੌਂਕੜਾ ਲੱਗਾ ਹੋਇਆ, ਸਮਾਧੀ ਵਿੱਚ ਲੀਨ ਏ ਤੇ ਅੱਗ ਚੋਂ ਗਿਰਦੇ ਬਲੀ ਜਾਂਦੀ ਏ, ਸਿੱਖ ਦਾ ਬਾਲ ਵੀ ਵਿੰਗਾ ਨਹੀਂ ਹੋਇਆ।
ਵਾਹਿਗੁਰੂ।
ਸਤਿ
ਕਾਲ।
ਸਤਿਗੁਰੂ ਜੀ ਦੀ ਕਿਰਪਾ, ਰਹਿਮਤ, ਭਰੋਸਾ ਚਾਹੀਦਾ, ਬਲਦੀਆਂ ਭੱਠੀਆਂ ਵਿੱਚ ਰੱਖ ਲੈਂਦਾ। ਰੱਖਿਆ ਬਹੁਤ ਇਹੋ ਜਿਹੀਆਂ ਮਿਸਾਲਾਂ ਅੱਜ ਵੀ ਹੈਗੀਆਂ, ਰੱਖਿਆ ਕਰਦਾ ਸਤਿਗੁਰੂ। ਬਾਬਾ ਜੀ ਨੂੰ ਬਾਹਰ ਕੱਢਿਆ, ਚਰਨੀ ਢਹਿ ਪਿਆ। ਬਾਬਾ ਜੀ ਆਂਦੇ, ਸੁਣ, ਦੁਸ਼ਾਲੇ ਵੇਖੇ ਠੀਕ ਨਹੀਂ, ਆਂਦੇ ਜਿਹੜਾ ਸੋਨਾ ਸੀ ਨਾ ਉਹ ਢਲ ਗਿਆ, ਸਾਡੀ ਲੱਤ ਤੇ ਵੀ ਪੈ ਗਿਆ।
ਵਾਹਿਗੁਰੂ।
ਉਹ ਨਿਸ਼ਾਨ ਬਾਬਾ ਸੋਹਣ ਸਿੰਘ ਸਾਹਿਬ ਦੀ ਲੱਤ ਉੱਤੇ ਵੀ ਸੀ, ਕਈ ਵਾਰੀ ਵਿਖਾਇਆ ਸੀ ਉਹਨਾਂ ਜਿਨ੍ਹਾਂ ਦਰਸ਼ਨ ਕੀਤੇ।
ਸਤਨਾਮ।
ਗੁਰਸਿੱਖਾਂ ਪੁੱਛਿਆ, ਪ੍ਰੇਮ ਚ ਟਾਲ ਦੇਣਾ, ਅੰਤ ਬਚਨ ਕਰ ਦਿੱਤਾ।
ਉਹ ਜਿਹੜਾ ਸੋਨਾ ਕਹਿਣ ਲੱਗੇ ਇਹਦੇ ਵਿੱਚ ਤੇਰੇ ਭੱਠ ਦੇ ਵਿੱਚ ਇਹ ਸੋਨਾ ਤੇ ਸੋਨਾ ਹੀ ਹੈ, ਜਦੋਂ ਠੰਡਾ ਹੋਊ ਕੱਢ ਕੇ ਆਪਣੇ ਲਈ ਵਰਤ ਲਈ, ਹੁਣ ਇਹ ਨਹੀਂ ਲੈ ਕੇ ਜਾਣਾ ਜੀ, ਮੈਂ ਕੀ ਕਰਨਾ? ਬਾਬਾ ਜੀ ਆਂਦੇ, ਕਹਿੰਦਾ ਜੀ ਕੋਈ ਇਹੋ ਜਿਹੀ ਚੀਜ਼ ਦਿਓ ਭੱਠ ਪਵੇ ਸੋਨਾ ਜਿਹੜਾ ਕੰਨਾਂ ਨੂੰ ਖਾਵੇ, ਇਹੋ ਜਿਹੀ ਚੀਜ਼ ਦਿਓ ਜਿਹੜੀ ਤੁਹਾਡੀ ਮੇਰੀ ਸਾਂਝ ਦੁਨੀਆ ਵਿੱਚ ਰਵੇ। ਬਾਬਾ ਜੀ ਆਂਦੇ ਜਾ, ਜਦੋਂ ਸਾਡਾ ਜੱਸ ਹੋਊ ਤੇਰਾ ਵੀ ਉਮਰਿਆਂ ਨਾਲ ਹੀ ਹੋਊ, ਵਾਹਿਗੁਰੂ, ਤੇਰੇ ਵੀ ਨਾਲ ਹੀ ਜੈ ਜੈਕਾਰ ਹੋਵੇਗੀ। ਤਾਰਤਾ ਉਹ ਵੀ ਬੜੇ ਪ੍ਰੇਮ ਵਾਲਾ ਸੀ ਬਾਬਾ ਜੀ ਤੋਂ ਲੈ ਕੇ ਜਦੋਂ ਨਿਕਲੇ, ਉਹ ਬਾਅਦ ਦੀ ਗੱਲ ਕਰਦਾ, ਉਹ ਪ੍ਰੇਮ ਵਾਲਾ ਸੀ ਉਮਰਾ, ਕਿਉਂਕਿ ਜਿਹੜਾ ਸੋਨਾ ਸੀ ਉਹਦੇ ਨਾਲ ਖੂਹ ਲਗਵਾਇਆ, ਅੱਜ ਵੀ ਉਹ ਖੂਹ ਹੈਗਾ। ਉਹ ਜਿਹੜਾ ਖੂਹ ਲਵਾਇਆ ਨਾ ਉਹਨੇ, ਉਹ ਮਾਇਆ ਨਾਲ ਖੂਹ ਲਗਵਾਉਣੇ ਉਦੋਂ ਸੌਖੇ ਨਹੀਂ ਸੀ ਤੇ ਪਾਣੀ ਦੀ ਘਾਟ ਬੜੀ ਸੀ। ਉਹ ਜਿਹੜਾ ਸੋਨੇ ਦੀ ਮਾਇਆ ਮਿਲੀ ਉਹਦਾ ਖੂਹ ਲਗਵਾ ਦਿੱਤਾ। ਨਿਸ਼ਾਨ ਸਾਹਿਬ ਜਦੋਂ ਅੰਗਰੇਜ਼ਾਂ ਦਾ ਰਾਜ ਆਇਆ, ਕਹਿਣ ਲੱਗੇ ਕਿਵੇਂ ਕਹਿੰਦੇ ਉਹ ਜਗ੍ਹਾ ਤੁਹਾਡੀ ਏ? ਬਾਬਾ ਜੀ ਆਂਦੇ ਤੇ ਮਹਾਰਾਜ ਆਪ ਹੀ ਦੱਸਣਗੇ ਵੀ ਜਦੋਂ ਇਹਦੇ ਵਿੱਚੋਂ ਦੁੱਧ ਨਿਕਲੇਗਾ ਨਿਸ਼ਾਨ ਸਾਹਿਬ ਚ, ਔਰ ਨਿਕਲਿਆ ਅੰਗਰੇਜ਼ੀ ਅੰਗਰੇਜ਼ਾਂ ਨੇ ਵੇਖਿਆ, ਐਵੇਂ ਨਹੀਂ ਉਹ ਜਗ੍ਹਾ ਮਿਲੀ। ਔਰ ਭੱਠ ਉਸੇ ਤਰ੍ਹਾਂ ਹੀ ਉਹ ਅੱਜ ਵੀ ਏ, ਉਹਦੇ ਦਰਸ਼ਨ ਕਰਦੀ ਸੰਗਤ, ਉਹਦੇ ਦਰਸ਼ਨ ਕੀਤੇ ਆ ਅੱਜ ਵੀ ਤਪੇ ਦਿਲ ਠਰਦੇ ਆ। ਖੈਰ ਗੱਲ ਲੰਬੀ ਨਾ ਕਰਾਂ, ਮੈਂ ਇੱਕ ਵੀਰ ਅਸੀਂ ਵਾਰ ਆਪ ਜੀ ਦੀ ਖਿਦਮਤ ਵਿੱਚ ਕਹਿਣੀ ਏ। ਪਿਆਰੇ ਬਾਬਾ ਜੀ ਨਿਕਲੇ ਬਾਹਰ, ਉਸ ਦਾ ਧੰਨਵਾਦ ਕਰਕੇ ਜਦੋਂ ਆਏ ਨਾ ਕਿ ਹੁਣ ਉਹਦੀ ਮਾਤਾ ਦੇ ਕੱਪੜੇ ਪਏ ਨੇ ਬਿਰਧ ਦੇ, ਪਹਿਲਾਂ ਬੇਗਮ ਬਣੇ ਹੁਣ ਬੁੱਢੜੀ ਬਣ ਗਏ, ਤੇ ਹੱਥ ਦੇ ਵਿੱਚ ਜਿਹਦੇ ਨਾਲ ਝੁਲਕਾ ਝੁਲਕਾ ਡਾਉਂਦਾ ਸੀ ਨਾ, ਉਹ ਸੋਟੀ ਲੈ ਲਈ ਤੇ ਜਾਣ ਕੇ ਉਹਦੇ ਨਾਲ ਜਿਵੇਂ ਵੀ ਖੜ ਨਹੀਂ ਹੁੰਦਾ, ਪਹਿਰੇਦਾਰ ਨੂੰ ਕਹਿਣ ਲੱਗੀ ਤੇ ਪਹਿਰੇਦਾਰਾ ਜਲਦੀ ਕਰ, ਮੈਨੂੰ ਦਰਵਾਜ਼ਿਓਂ ਬਾਹਰ ਕਰ। ਆਂਦਾ ਮਾਈ ਤੈਨੂੰ ਪਤਾ ਨਹੀਂ ਇੱਥੇ ਏਡਾ ਵੱਡਾ ਕਾਰਾ ਹੋ ਗਿਆ ਤੇ ਤੂੰ ਆਂਦੀਆਂ ਬਾਹਰ ਕਰ ਦੇ। ਆਂਦੀ ਮੇਰੀ ਤਬੀਅਤ ਨਹੀਂ ਠੀਕ, ਸਿਹਤ ਬੜੀ ਖਰਾਬ ਏ, ਮਰੋੜ ਲੱਗੇ ਹੋਏ ਆ, ਜੇ ਤੂੰ ਮੈਨੂੰ ਨਾ ਬੂਹਿਓਂ ਬਾਹਰ ਕੱਢਿਆ ਨਾ ਤੇ ਫਿਰ ਮੈਨੂੰ ਨਾ ਆਖੀਂ। ਉਹ ਕਹਿਣ ਲੱਗਾ ਕੱਢ ਕੱਢ ਮਾਈ ਨੂੰ ਬਾਹਰ। ਨਾਲ ਦਾ ਕਹਿਣ ਲੱਗਾ ਇਹਨੂੰ ਕੱਢ ਦੇ ਬਾਹਰ, ਕਿਤੇ ਹੋਰ ਹੀ ਨਾ ਗੱਲ ਹੋਵੇ, ਇੱਥੇ ਬਹਿ ਜਾਊਗੀ। ਬਾਬਾ ਜੀ ਨੇ ਫੁਰਤੀ ਮਾਰੀ, ਜਦੋਂ ਨਿਕਲੇ ਨਾ ਦਿਲ ਚ ਆਇਆ, ਕਹਿੰਦੇ ਵੀ ਬਿਧੀ ਚੰਦਾ ਕੱਲ ਨੂੰ ਇੱਥੇ ਗੱਲਾਂ ਹੀ ਨਾ ਕਰਨ ਵੀ ਐਵੇਂ ਕਦੇ ਬੁੜੀਆਂ ਬੇਗਮਾਂ ਬਣ ਕੇ ਦੁਸ਼ਾਲੇ ਲੈ ਗਿਆ, ਵੀ ਇਹਨੂੰ ਪੰਗਾਰਨਾ ਵੀ ਚਾਹੀਦਾ। ਐਨੀ ਦੇਰ ਸੀ ਬਾਬਾ ਬਿਧੀ ਚੰਦ ਸਾਹਿਬ ਨੇ ਸਰ ਕਰਦੀ ਧੂਲੀ ਮਿਆਨ ਦੇ ਵਿੱਚੋਂ ਤਲਵਾਰ, ਉਹ ਕਹਿੰਦੇ ਬਿਧੀ ਚੰਦ ਲਲਕਾਰਾ ਮਾਰਿਆ। ਬਾਬਾ ਜੀ ਨੇ ਲਲਕਾਰਾ ਮਾਰਿਆ, ਬਿਧੀ ਚੰਦ ਲਲਕਾਰਾ ਮਾਰਿਆ, ਜਦ ਹੋਇਆ ਬੂਹਿਓਂ ਬਾਹਰ, ਉਹ ਕਹਿੰਦਾ ਓਏ ਮੈਂ ਸਿੱਖ ਹਾਂ ਛੇਵੇਂ ਗੁਰਾਂ ਦਾ, ਮੈਂ ਗੁਰੂ ਹਰਗੋਬਿੰਦ ਸਾਹਿਬ ਦਾ ਸਿੱਖ, ਜਿਹਦੀ ਹਰ ਥਾਂ ਜੈ ਜੈ। ਬਿਧੀ ਚੰਦ ਸੀਨਾ ਮੇਰਾ ਕਿਹਾ ਯੋਧੇ ਨੇ ਲਲਕਾਰ, ਧੱਕੇ ਨਾਲ ਦੁਸ਼ਾਲੇ ਖੋਲੇ, ਵੱਡੀ ਸੰਗਤ ਧੱਕੇ, ਸਾਡੀ ਹਿੰਮਤ ਹੈ ਜੇ ਵੇਖਣੀ ਆ ਜਾਇਓ, ਸਾਡੀ ਹਿੰਮਤ ਹੈ ਜੇ ਵੇਖਣੀ ਤੁਸੀਂ ਆਇਓ।
ਫੌਜਾਂ
ਮੋਰਾਂ ਵਾਲੀਆ ਢਾਡੀ ਗਾਉਣਗੇ ਉਸ ਸੁਰ ਸਿੰਘੀਆ ਮਰਦ ਦੀ ਵਾਰ। ਕਹਿਣ ਲੱਗੇ, ਆ ਜਾਓ, ਆਵੇ ਬੈਠੇ ਸਾਡੇ ਸਤਿਗੁਰੂ, ਨਾਲੇ ਕਹਿ ਦਿਓ ਮਿਰਜ਼ੇ ਨੂੰ, ਉਹਨੂੰ ਦੇ ਦਿਓ ਮੇਰਾ ਸੁਨੇਹਾ ਭਈ ਹੁਣ ਮਿੱਤਰਾ ਖੜਕੂਗੀ ਤਲਵਾਰ ਤੇ ਤੂੰ ਵੀ ਆ ਜਾ। ਉਹ ਕਹਿੰਦਾ, ਛੇਤੀ ਛੇਤੀ ਦਰਵਾਜ਼ਾ ਬੰਦ ਕਰ, ਜੇ ਇਹਦੇ ਨਾਲ ਜੰਗ ਲੜਨ ਲੱਗੇ ਨਾ ਤੇ ਸਾਨੂੰ ਪੁੱਛਣਾ ਵੀ ਤੁਸੀਂ ਬਾਹਰ ਕਿਉਂ ਕੱਢਿਆ ਸੀ। ਉਹ ਦਰਵਾਜ਼ਾ ਬੰਦ ਕਰਕੇ ਇਦਾਂ ਖੜ ਗਿਆ ਜਿਵੇਂ ਕੋਈ ਲੰਘਿਆ ਹੀ ਨਹੀਂ ਹੁੰਦਾ। ਬਾਬਾ ਜੀ ਆਏ, ਉੱਥੇ ਗੁਰਦੁਆਰਾ ਲਲਕਾਰ ਸਾਹਿਬ ਹੈਗਾ ਅੱਜ, ਜਿੱਥੇ ਲਲਕਾਰ ਮਾਰੀ, ਜਿੱਥੇ ਭੱਠ ਵਿੱਚ ਬੈਠੇ ਭੱਠ ਸਾਹਿਬ ਹੈਗਾ, ਦਰਸ਼ਨ ਕਰਿਓ। ਉਹ ਪਾਵਰ ਅੱਜ ਵੀ ਗੁਰੂ ਦੀ ਹੋਈ ਆ, ਅੱਜ ਵੀ ਰਹਿਮਤ ਹੋਈ ਕਰਦਾ, ਬਲਦੀਆਂ ਅੱਗਾਂ ਭੱਠਾਂ ਵਿੱਚ ਰੱਖ ਲੈਂਦਾ, ਤੜ ਤੜਾ ਤੜ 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 ਚੱਲਦੀਆਂ ਗੋਲੀਆਂ ਵਿੱਚ ਮੇਰਾ ਸਤਿਗੁਰੂ ਸਿੱਖਾਂ ਦੀ ਰੱਖਿਆ ਕਰ ਲੈਂਦਾ। ਭਰੋਸਾ ਹੋਣਾ ਚਾਹੀਦਾ। ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਜੀ ਭਿੰਡਰਾਂ ਵਾਲੇ, ਭਰੋਸਾ ਸੀ। ਅਕਾਲ ਤਖਤ ਸਾਹਿਬ ਵਿਦੇਸ਼ ਦਾ ਪੱਤਰਕਾਰ ਕਹਿੰਦਾ ਕਹਿੰਦਾ ਬਾਬਾ ਜੀ ਤੁਹਾਨੂੰ ਡਰ ਨਹੀਂ ਲੱਗਦਾ, ਚਾਰੇ ਪਾਸੇ ਫੌਜਾਂ ਹੀ ਫੌਜਾਂ? ਬਾਬਾ ਜੀ ਆਂਦਾ, ਡਰ ਭੇਡਾਂ ਬੱਕਰੀਆਂ ਨੂੰ ਲੱਗਦਾ ਹੁੰਦਾ, ਬੱਬਰ ਸ਼ੇਰਾਂ ਨੂੰ ਨਹੀਂ ਡਰ ਲੱਗਦਾ ਹੁੰਦਾ। ਬੱਬਰ ਸ਼ੇਰ ਤੇ ਪਿੰਜਰੇ ਵਿੱਚ ਵੀ ਹੋਵੇ, ਬੱਬਰ ਕੈਦ ਵੀ ਬੱਬਰ ਸ਼ੇਰਾਂ ਨੂੰ, ਬਾਜ਼ਾਂ ਨੂੰ, ਭੇਡਾਂ ਬੱਕਰੀਆਂ ਆਜ਼ਾਦ ਹੀ ਤੁਰੀਆਂ ਫਿਰਦੀਆਂ, ਕੋਈ ਨਹੀਂ ਪੁੱਛਦਾ ਹੁੰਦਾ। ਕਹਿਣ ਲੱਗੇ ਜੀ, ਇਹ ਬੀਬੀ ਬੜੀ ਮਗਰ ਮਗਰ ਤੁਹਾਡੇ ਰਹਿੰਦੀ ਆ। ਬਾਬਾ ਸੰਤ ਬਾਬਾ ਜਰਨੈਲ ਸਿੰਘ ਜੀ ਹਾਸੇ ਠੱਠੇ ਚ ਕਹਿੰਦੇ ਕਹਿੰਦੇ ਤੈਨੂੰ ਨਹੀਂ ਪਤਾ ਸਾਡੀ ਸਿੱਖਾਂ ਦੀ ਮਰਿਆਦਾ ਵੀ ਸਿੰਘ ਅੱਗੇ ਅੱਗੇ ਤੇ ਬੀਬੀ ਪਿੱਛੇ ਪਿੱਛੇ ਹੁੰਦੀ ਆ। ਆਂਦਾ ਜੀ, ਉਹ ਤੁਹਾਨੂੰ ਗ੍ਰਿਫਤਾਰ ਕਰ ਲੇਗੀ। ਬਾਬਾ ਜੀ ਕਹਿੰਦੇ, ਇੱਥੇ ਬੰਗਾਂ ਪਾ ਕੇ ਨਹੀਂ ਬੈਠੇ ਆ, ਸਾਡੇ ਸ਼ਸਤਰ ਧਾਰੀ ਸੂਰੇ ਝੁਕਦੇ ਨਹੀਂ
ਕਿਸੇ ਦੇ ਮੂਹਰੇ,
ਕਿਸੇ ਦੇ ਝੱਲਣੇ ਨਹੀਂ ਖੰਗੂਰੇ, ਪਰ ਬਿਨ ਮਤਲਬ ਖਹਿਣਾ ਨਾ ਅਸੀਂ ਤੇ ਰੜਕ ਮੜਕ ਨਾਲ ਜੀਣਾ, ਕਿਸੇ ਤੋਂ ਡਰ ਕੇ ਆ ਡਰ ਕੇ ਨਹੀਂ ਰਹਿਣਾ।
ਰਹਿਣਾ ਨਾ,
ਆ ਸੰਤ ਬਾਬਾ ਜਰਨੈਲ ਸਿੰਘ ਜੀ, ਲਓ ਹੱਲੇ ਨਾਲ ਉਹਨਾਂ ਦੀ ਮੈਂ ਬਾਹਰ ਕਹਾਉਣ ਲੱਗਾ, ਸਮਾਂ ਆਪਣੀ ਰਫਤਾਰੇ ਤੁਰਿਆ ਜਾਂਦਾ। ਫਰਮਾਇਸ਼ ਹੈ ਨੌਜਵਾਨਾਂ ਦੀ, ਜਦ ਬਾਬਾ ਜਰਨੈਲ ਸਿੰਘ ਜੀ ਹੈ ਤੇ ਗੱਲ ਮੁਸ਼ਕਲ, ਪਰ ਸੱਚ ਸੱਚ ਹੀ ਰਹਿੰਦਾ। ਢਾਡੀ ਕਿਹਨੂੰ ਆਖਿਆ ਜਾਂਦਾ? ਜਦੋਂ ਪਹਿਲੇ ਢਾਡੀਆਂ ਵਾਰ ਪੜ੍ਹੀ ਨਾ ਪੜੀਆਂ, ਦੋ ਹੋਰ ਵੀ ਸੀ ਪਹਿਲਾਂ, ਜਦੋਂ ਇਹ ਕਿਹਾ ਨਾ ਪੱਗ ਤੇਰੀ ਕੀ ਜਹਾਂਗੀਰ ਦੀ, ਸਿੱਧੀ ਜਹਾਂਗੀਰ ਦੀ ਪੱਗ ਨੂੰ ਹੱਥ ਪਾਇਆ। ਆਂਦੇ ਮਹਾਰਾਜ ਦਸਤਾਰਾ ਤਾਂ ਤੁਹਾਡਾ, ਉਹ ਤੇ ਐਵੇਂ ਮਧੇੜ ਜਿਹਾ ਮਾਰ ਕੇ ਬੈਠਾ ਉੱਥੇ, ਉਹ ਤਾਂ ਤੁਹਾਡੇ ਚਰਨਾਂ ਦੀ ਧੂੜ ਵਰਗਾ ਵੀ ਹੈ ਨਹੀਂ।
ਵਾਹ ਜੀ।
ਫਿਰ ਪ੍ਰਸੰਨਤਾ ਮਿਲੀ ਸੀ। ਢਾਡੀ ਜਿਹੜਾ ਪਰਮੇਸ਼ਰ ਦੇ ਗੁਣ ਗਾਵੇ, ਜਿਹੜਾ ਸੱਚ ਨੂੰ ਸੱਚ ਆਖੇ, ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਜੀ ਭਿੰਡਰਾਂ ਵਾਲੇ ਉਹ ਕੌਮ ਦੇ ਮਹਾਨ ਨਾਇਕ ਨੇ। ਠੀਕ ਏ, ਜਦੋਂ ਭਗਤ ਸਿੰਘ ਹੋਰੀ ਸਾਂਡਰਸ ਮਾਰਿਆ ਸੀ ਤੇ ਗਾਂਧੀ ਹੋਣੀ ਫੁੱਲਾਂ ਦੇ ਹਾਰ ਥੋੜੀ ਪਾਏ ਸੀ, ਇਹ ਕਿਹਾ ਸੀ ਜੇ ਭੁੱਲੜ ਹੈ, ਜੇ ਭੁੱਲੜ ਦੇਸ਼ ਭਗਤ ਹੈ, ਭੁੱਲੜ ਦੇਸ਼ ਭਗਤ ਵੀ ਤੇ ਭੁੱਲੜ ਵੀ, ਕਮਾਲ ਹੋ ਗਈ। ਜਿਹਨਾਂ ਕੁਰਬਾਨੀਆਂ ਕੀਤੀਆਂ ਉਹਨਾਂ ਨੂੰ ਉਦੋਂ ਵੀ।
ਵੀ ਅੱਖੋਂ ਪਰੋਖੇ। ਅੱਜ ਵੀ ਜਿੱਥੇ ਕਿੱਥੇ ਮਰਜ਼ੀ ਵੇਖੋ ਜੀ, ਇਹ ਖੜਕਣਾ ਜਿਹਾ ਜੀ, ਇਹ ਰਾਸ਼ਟਰ ਦਾ ਬਾਪੂ ਤੇ ਸਾਡੇ ਵੀ ਬਾਪੂਆਂ ਦੇ ਉਹਨੂੰ ਬੜਾ ਦੁਖਾਂਤ ਹੈ ਸਾਡਾ ਬਾਪੂ ਕਹਿਣ ਵਾਲਿਆ। ਉਹ ਤੈਨੂੰ ਬਾਪੂ ਤੇਰਾ ਭੁੱਲਿਆ, ਬਾਪੂ ਦੇ ਭੁਲੇਖੇ ਕਿਸੇ ਹੋਰ ਤੇ ਹੀ ਤੂੰ ਡੁੱਲਿਆ। ਆ ਜਾ ਤੈਨੂੰ ਬਾਪੂ ਦੀਆਂ ਦੱਸਾਂ ਮੈਂ ਨਿਸ਼ਾਨੀਆਂ, ਭੁੱਲ ਗਿਆ ਸਿੱਖਾ ਤੂੰ ਉਹਦੀਆਂ ਕੁਰਬਾਨੀਆਂ, ਜਿਹੜੀਆਂ ਉਹਨੇ ਕੁਰਬਾਨੀਆਂ ਕੀਤੀਆਂ ਭੁੱਲ ਗਿਆ। ਆ ਜਾ ਤੇਰੇ ਬਾਪੂ ਬਾਰੇ ਦੱਸਾਂ। ਤੇਰੇ ਬਾਪੂ ਸੀਸ ਸੁੰਦਰ ਦਮਾਲਾ, ਤੇਰੇ ਬਾਪੂ ਸੀਸ ਤਾਜ, ਤੇ ਸੁੱਖ ਨਾ ਉਹ ਸਿਰੋਂ ਗੰਜਾ ਏ, ਜਿਵੇਂ ਬੀਬੀਆਂ ਨੇ ਕਰੇਲਾ ਘਰੋੜਿਆ ਹੁੰਦਾ ਹੈ ਹੀ ਨਹੀਂ ਕੁਝ ਉੱਥੇ। ਤੇਰੇ ਬਾਪੂ ਸੀਸ ਤਾਜ, ਉਹ ਸਿਰੋਂ ਗੰਜਾ ਏ, ਤੇ ਤੇਰੇ ਬਾਪੂ ਕੋਲ ਖੰਡਾ ਏ ਤੇ ਉਹਦੇ ਕੋਲ ਡੰਡਾ ਏ, ਇੱਕ ਖੰਡੇ ਵਾਲਾ ਤੇ ਇੱਕ ਡੰਡੇ ਵਾਲਾ। ਤੇਰੇ ਬਾਪੂ।
ਤੁਹਾਨੂੰ ਸਾਡੀ ਇਹ ਪੇਸ਼ਕਸ਼ ਕਿਹੋ ਜਿਹੀ ਲੱਗੀ? ਆਪਣੇ ਸੁਝਾਅ ਅਤੇ ਵਿਚਾਰ ਭੇਜਣ ਲਈ ਦੇਖਦੇ ਰਹੋ web T V news channel Tehlka Punjab T V dot in.